ਤੁਹਾਡੀ ਭੈਣ ਨੂੰ ਅੱਜ ਫਿਰ ਪੁਲਿਸ ਵਾਲਿਆਂ ਨੇ ਨਾਕਾ ਲਾਇਆ ਹੋਇਆ ਹੈ।
ਓ ਮਾਈ ਗੋਡ, ਫਸ ਗਿਆ ਤਾਂ।
ਅੱਜ ਤਾਂ ਇਹ ਮੇਰਾ ਪੱਕਾ ਚਲਾਨ ਕੱਟਣਗੇ। ਚੱਲ ਐ ਕਰਦਾ, ਉਹ ਜਿਹੜੀ ਬੁੜੀ ਤੁਰੀ ਜਾਂਦੀ ਐ, ਉਹਨੂੰ ਆਪਦੇ ਮੋਟਰਸਾਈਕਲ ਦੇ ਮਗਰ ਬਿਠਾ ਲੈਣਾ। ਕਹਿ ਦੂੰਗਾ ਇਹ ਤਾਂ ਮੇਰੀ ਬੇਬੇ ਐ ਤੇ ਮੈਂ ਆਪਦੀ ਬੇਬੇ ਨੂੰ ਦਵਾਈ ਦਵਾ ਕੇ ਲਿਆਇਆ। ਸਿਆਣਾ ਬੰਦਾ ਦੇਖ ਕੇ ਤਾਂ ਮੈਨੂੰ ਛੱਡ ਹੀ ਦੇਣਗੇ। ਆਜੋ ਮਾਤਾ ਜੀ, ਜਿੱਥੇ ਤੁਸੀਂ ਜਾਣਾ ਮੈਂ ਤੁਹਾਨੂੰ ਛੱਡ ਦਿੰਦਾ, ਤੁਸੀਂ ਮੇਰੇ ਮਗਰ ਬਹਿ ਜਾਓ।
ਹੁਣ ਠੀਕ ਹੈ।
ਰੋਕ ਰੋਕ ਮੋਟਰਸਾਈਕਲ ਓਏ, ਕਿੱਧਰੋਂ ਆਇਆ ਤੇ ਕਿੱਧਰ ਚੱਲਿਆ?
ਸਾਹਿਬ ਜੀ, ਆ ਮੇਰੀ ਬੇਬੇ ਐ ਤੇ ਇਹ ਵਿਚਾਰੀ ਬਹੁਤ ਬਿਮਾਰ ਰਹਿੰਦੀ ਐ, ਮੈਂ ਇਹਨੂੰ ਦਵਾਈ ਦਵਾ ਕੇ ਲੈ ਕੇ ਆਇਆ।
ਉਹ ਬੇਬੇ ਤਾਂ ਤੇਰੀ ਆ, ਆ ਜਿਹੜਾ ਮੋਟਰਸਾਈਕਲ ਲਈ ਫਿਰਦਾ ਇਹ ਕਿਹਦਾ ਏ?
ਮੈਡਮ ਜੀ, ਕਿਹੋ ਜੀਆਂ ਗੱਲਾਂ ਕਰਦੇ ਹੋ? ਆ ਮੋਟਰਸਾਈਕਲ ਵੀ ਮੇਰਾ ਤੇ ਬੇਬੇ ਵੀ ਮੇਰੀ ਐ।
ਅੱਛਾ, ਫਿਰ ਤਾਂ ਆਹ ਝੋਲਾ ਵੀ ਤੇਰਾ ਹੋਣਾ।
ਹਾਂਜੀ, ਆ ਝੋਲਾ ਵੀ ਮੇਰਾ ਜੀ।
ਤੇ ਜਿਹੜੀ ਆਹ ਝੋਲੇ 'ਚ ਭੁੱਕੀ ਐ, ਇਹ ਵੀ ਤੇਰੀ ਹੋਣੀ।
ਝੋਲੇ 'ਚ ਭੁੱਕੀ ਹੈ ਜੀ? ਨਾ ਨਾ ਜੀ, ਨਾ ਝੋਲਾ ਮੇਰਾ ਤੇ ਨਾ ਮਾਤਾ ਮੇਰੀ ਹੈ, ਮੇਰਾ ਤਾਂ ਕੱਲਾ ਮੋਟਰਸਾਈਕਲ ਹੈ।
ਬੇਬੇ, ਤੂੰ ਤਾਂ ਚੱਲ, ਮੇਰੇ ਆ ਸਾਲਾ ਤੇਰੇ ਤੇ ਤਿੰਨ ਪਰਚੇ ਪਾਉਂਗਾ। ਇੱਕ ਤਾਂ ਤੂੰ ਆਪਦੀ ਮਾਂ ਨੂੰ ਮਾਂ ਨਹੀਂ ਸਮਝਦਾ, ਇੱਕ ਤੂੰ ਝੂਠ ਬੋਲਦਾ ਹੈ, ਉੱਤੋਂ ਤੇਰੇ ਤੋਂ ਭੁੱਕੀ ਫੜੀ ਗਈ ਐ। ਤੈਨੂੰ ਤਾਂ ਨਹੀਂ ਸਾਰੀ ਉਮਰ ਮੈਂ ਜੇਲ੍ਹ ਚੋਂ ਨਿਕਲ।
ਗਿਆ ਤਾਂ।